ਇੱਥੇ ਸੁੰਨ ਦੇ ਵਿੱਚ ਬੈਠ ਕੇ ਕਦੀ ਮਨ ਨੇ ਅਨਹਦ ਸ਼ਬਦਾਂ ਨੂੰ ਸੁਣਨਾ, ਕਦੀ ਸਾਹਮਣੇ ਜੋ ਸੁੰਨ ਦਿਖਾਈ ਦਿੰਦੀ ਆ, ਹਨੇਰਾ ਦਿਖਾਈ ਦਿੰਦਾ ਹੈ, ਇਸ ਨੂੰ ਗੌਰ ਦੇ ਨਾਲ, ਪਿਆਰ ਦੇ ਨਾਲ ਵੇਖਣਾ, ਜੋ ਸਾਹਮਣੇ ਖਾਲੀ ਖਲਾ ਹੈ। ਇਹ ਸਾਰਾ ਹੀ ਕੁਝ ਸਿਮਰਨ ਕਰਨ ਤੋਂ ਬਾਅਦ ਜਦੋਂ ਆਪਾਂ ਧਿਆਨ ਦੇ ਵਿੱਚ ਬੈਠ ਜਾਂਦੇ ਹਾਂ, ਉਦੋਂ ਹੁੰਦਾ ਹੈ। ਇੱਥੇ ਸਾਡਾ ਮਨ ਆਸਣ ਲਗਾ ਕੇ ਬੈਠਦਾ ਹੈ। ਤ੍ਰੈਗੁਣ ਮਾਇਆ ਤੋਂ ਉੱਪਰ ਆਪਣੀ ਤ੍ਰਿਕੁਟੀ ਨੂੰ ਖਤਮ ਕਰਕੇ ਨੌ ਦੁਆਰਾਂ ਨੂੰ ਛੱਡ ਕੇ dasam duaar ਤੇ ਜੋ ਮਿਹਨਤ ਕਰੇਗਾ, ਉਹੀ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰੇਗਾ ਤੇ ਇੱਥੋਂ ਆਨੰਦ ਲਵੇਗਾ। ਜੋ ਅਸਲ ਖੇਡ ਹੈ ਨਾਮ ਅਭਿਆਸੀ ਦੀ, ਉਸ ਚੀਜ਼ ਨੂੰ, ਉਸ ਸੁੰਨ ਨੂੰ, ਉਸ ਖਾਲੀ ਖਲਾ ਨੂੰ ਵੇਖਦੇ ਵੇਖਦੇ ਮਨ ਉੱਥੇ ਸਮਾ ਜਾਣਾ ਚਾਹੀਦਾ। ਸਮਾਏ ਦਾ ਮਤਲਬ ਜਿਵੇਂ ਇੱਕ ਗਲਾਸ ਪਾਣੀ ਦੇ ਵਿੱਚ ਆਪਾਂ ਉੱਪਰ ਦੀ ਇੱਕ ਬੂੰਦ ਪਾਣੀ ਦੀ ਹੋਰ ਮਿਲਾ ਦਈਏ, ਫਿਰ ਉਹ ਜੋ ਇੱਕ ਬੂੰਦ ਸੀ ਉਹ ਪੂਰੇ ਪਾਣੀ ਦੇ ਵਿੱਚ ਸਮਾ ਜਾਵੇਗੀ। ਹੁਣ ਜਿਹੜਾ ਇੱਥੇ ਮਨ ਸਮਾਉਂਦਾ ਹੈ ਉਹ ਕੁਝ ਮਿੰਟਾਂ ਦਾ ਵੀ ਹੋ ਸਕਦਾ ਤੇ ਕੁਝ ਘੰਟਿਆਂ ਦਾ ਵੀ, ਪਰ ਜਿਉਂ ਹੀ ਮਨ ਦੁਬਾਰਾ ਫਿਰ ਵਾਪਸ ਆਵੇ ਸੁੰਨ ਦੇ ਵਿੱਚੋਂ, ਫਿਰ ਦੁਬਾਰਾ ਇਸ ਨੂੰ ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾ ਕੇ ਸੁੰਨ ਦੇ ਵਿੱਚ ਫੇਰ ਲੈ ਜਾਣਾ। ਜਿਉਂ ਹੀ ਆਪਾਂ ਦੁਬਾਰਾ ਫਿਰ ਮਨ ਦਾ ਧਿਆਨ ਅਨਹਦ ਸ਼ਬਦਾਂ ਦੇ ਵਿੱਚ ਲਗਾਵਾਂਗੇ, ਮਨ ਫੇਰ ਉੱਧਰ ਨੂੰ ਤੁਰੇਗਾ, ਸੁੰਨ ਵੱਲ ਨੂੰ, ਖਾਲੀ ਖਲਾ ਵੱਲ ਨੂੰ। ਇਸ ਤਰ੍ਹਾਂ ਜਦੋਂ ਸਾਡੇ ਵਿਚਾਰ ਖਤਮ ਹੋ ਜਾਂਦੇ ਨੇ, ਫਿਰ ਜ਼ਿਆਦਾ ਸਮਾਂ ਅਸੀਂ ਅਨਹਦ ਸ਼ਬਦਾਂ ਦੀ ਸੇਵਾ ਕਰਦੇ ਕਰਦੇ ਧਿਆਨ ਦੇ ਵਿੱਚ ਹੀ ਬੈਠਣਾ ਹੁੰਦਾ। ਬਸ ਪਹਿਲਾਂ ਜੋ ਵਿਚਾਰ ਨੇ ਨਾ ਸਾਡੇ, ਮੁੱਕਦੇ ਨਹੀਂ ਨੇ, ਰੁਕਦੇ ਨਹੀਂ, ਉਹ ਜ਼ੋਰ ਲਾਉਣਾ ਪੈਂਦਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਜ਼ੋਰ ਲੱਗ ਗਿਆ, ਵਿਚਾਰ ਆਪਣੇ ਆਪ ਖਤਮ ਹੋ ਜਾਂਦੇ ਨੇ। ਉਸ ਸਮੇਂ ਵਾਸਤੇ ਜਦ ਤੱਕ ਮਨ ਸਿਮਰਨ ਕਰਦਾ ਹੈ, ਬਸ ਮਨ ਆਪਣੇ ਨੂੰ ਖਾਲੀ ਕਰਕੇ ਧਿਆਨ ਦੇ ਵਿੱਚ ਬਿਠਾਉਣਾ ਹੈ। ਜਦੋਂ ਆਪਾਂ ਵਿਚਾਰਾਂ ਨੂੰ ਰੋਕ ਲਿਆ, ਖਤਮ ਕਰ ਲਿਆ, ਤ੍ਰਿਕੁਟੀ ਖਤਮ ਕਰ ਲਈ, ਫਿਰ ਜ਼ਿਆਦਾ ਸਮਾਂ ਜੋ ਸਾਨੂੰ ਸੁੱਖ ਮਿਲਦਾ ਨਾ, ਉਹ ਸਹਿਜ ਦੇ ਵਿੱਚ ਸੁੱਖ ਮਿਲਦਾ, ਧਿਆਨ ਦੇ ਵਿੱਚ ਬੈਠ ਕੇ ਸੁੱਖ ਮਿਲਦਾ, ਸੁੰਨ ਦੇ ਵਿੱਚ ਬੈਠ ਕੇ ਹੀ ਆਨੰਦ ਆਉਂਦਾ, ਕਿਉਂਕਿ ਮਨ ਦਾ ਅਸਲ ਡੇਰਾ ਇੱਥੇ ਹੀ ਹੈ। ਉਹ ਤਾਂ ਐਵੇਂ ਹੀ ਪੰਜ ਮਨ ਨੂੰ ਭਜਾਈ ਫਿਰਦੇ ਨੇ ਤੇ ਮਨ ਨੂੰ ਵਹਿਮ ਪਾਇਆ ਹੈ ਕਿ ਤੂੰ ਰਾਜਾ ਬਣਿਆ ਹੈ, ਇਹੀ ਤੇਰਾ ਤ੍ਰੈਗੁਣ ਮਾਇਆ ਦੇ ਵਿੱਚ ਤੇਰਾ ਅਸਲ ਘਰ ਹੈ। ਆਪਾਂ ਬਸ ਜਿੱਥੇ ਗੁਰੂ ਜੀ ਕਹਿੰਦੇ ਨੇ ਕਿ ਤੈਨੂੰ ਸੁੱਖ ਮਿਲੇਗਾ, ਤੇਰਾ ਅਸਲ ਘਰ ਹੈ, ਆਪਾਂ dasam duaar ਤੇ ਹੀ ਮਨ ਨੂੰ ਜਾ ਕੇ ਬਿਠਾਉਣਾ ਹੈ।
ਗੁਰੂ ਜੀ ਸਮਝਾਉਂਦੇ ਨੇ ਕਿ ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਊਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਣ। ਆਪਾਂ ਗੁਰੂ ਦੇ ਸ਼ਬਦ ਦੀ ਪਛਾਣ ਕਰਨੀ ਹੈ ਤੇ ਪਛਾਣ ਕਰਦੇ ਕਰਦੇ ਆਪਾਂ ਉਸ ਦਰ ਤੇ ਜਾ ਕੇ ਬੈਠਣਾ ਹੈ। ਪਛਾਣ ਕਰਨੀ ਆਪਾਂ, ਪੁੱਛਣਾ ਹੈ ਆਪਾਂ, ਵੇਖਣਾ ਹੈ ਆਪਾਂ, ਗੁਰੂ ਸਾਹਿਬ ਜੀ ਕੋਲੋਂ ਪੁੱਛਣਾ ਆ ਕਿ ਸ਼ਬਦ ਦੀ ਜੋ ਵਿਚਾਰ ਕਰਕੇ ਮਨ ਦਾ ਜੋ ਅਸਲ ਡੇਰਾ ਹੈ, ਜੋ ਅਸਲ ਮਨ ਦਾ ਆਸਣ ਲਾਉਣਾ ਹੈ, ਉਹ ਕਿੱਥੇ ਕੁ ਹੈ। ਫਿਰ ਦਿਨ ਦੇ ਵਿੱਚ ਜਿਉਂ ਹੀ ਸਾਨੂੰ ਥੋੜ੍ਹਾ ਜਿਹਾ ਸਮਾਂ ਮਿਲਿਆ, ਚਾਹੇ 1 ਮਿੰਟ, ਚਾਹੇ 10 ਮਿੰਟ, ਚਾਹੇ 1 ਘੰਟਾ, ਬਸ ਮਨ ਨੂੰ ਉਸ ਦਰ ਤੇ ਜਾ ਕੇ ਬਿਠਾ ਦੇਣਾ। ਬਸ ਉਹ ਸਾਹਮਣੇ ਹੀ ਤਾਂ ਹੈ, ਸਰੀਰ ਨੂੰ ਭੁੱਲ ਜਾਣਾ। ਮਨ ਧਿਆਨ ਦੇ ਵਿੱਚ ਬਹੁਤ ਗਹਿਰਾਈ ਦੇ ਵਿੱਚ ਚਲਾ ਗਿਆ, ਨੀਂਦ ਦੀ ਅਵਸਥਾ ਬਣ ਗਈ। ਹੁਣ ਮਾਲਕ ਦੇ ਕੋਲੋਂ ਅਸੀਂ ਚਾਹੁੰਦੇ ਤਾਂ ਬਹੁਤ ਕੁਝ ਹਾਂ, ਕਿਉਂਕਿ ਸਾਡਾ ਪਿਤਾ ਹੈ, ਅਸੀਂ ਚੀਜ਼ਾਂ ਵੀ ਤਾਂ ਉਹ ਤੋਂ ਮੰਗਣੀਆਂ, ਆਪਣਾ ਦੁੱਖ ਸੁੱਖ ਵੀ ਤਾਂ ਉਹਦੇ ਨਾਲ ਹੀ ਕਰਨਾ। ਤੇ ਉਹ ਜਿੱਥੇ ਬੈਠਾ ਹੈ, ਮਨ ਨੂੰ ਵੀ ਉੱਥੇ ਬਿਠਾਉਣਾ ਪਵੇਗਾ। ਉਹ ਜਿੱਥੋਂ ਮਿਲਦਾ ਹੈ, ਮਨ ਨੂੰ ਉੱਥੇ ਜਾਣਾ ਪਵੇਗਾ। ਹੁਣ ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਆਪਾਂ ਘਰੋਂ ਨਿਕਲਦੇ ਹਾਂ, ਉੱਦਮ ਕਰਦੇ ਹਾਂ, ਹਿੰਮਤ ਕਰਦੇ ਹਾਂ, ਤੁਰ ਕੇ ਜਾਂਦੇ ਹਾਂ, ਫਿਰ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ, ਫਿਰ ਆਪਾਂ ਸੰਗਤ ਕਰਦੇ ਹਾਂ, ਬੈਠ ਕੇ ਆਪਾਂ ਕਥਾ ਸੁਣਦੇ ਹਾਂ, ਫਿਰ ਹੀ ਆਪਾਂ ਨੂੰ ਭੇਦ ਆਉਂਦਾ। ਤੇ ਸ਼ਬਦ ਦੀ ਪਛਾਣ ਕਰਨ ਵਾਸਤੇ ਮਨ ਨੂੰ ਕਾਲ ਦੇ ਇਲਾਕੇ ਦੇ ਵਿੱਚੋਂ ਕੱਢਣਾ ਪਵੇਗਾ। ਫਿਰ ਮਾਲਕ ਸੁੰਨ ਦੇ ਵਿੱਚ ਬੈਠੇ ਨੇ, ਉੱਥੇ ਸਾਡੇ ਮਨ ਨੇ ਕਿਵੇਂ ਜਾਣਾ, ਸਾਨੂੰ ਨਾਮ ਕਿੱਥੋਂ ਮਿਲੇਗਾ, ਕਿਵੇਂ ਮਿਲੇਗਾ, ਨਾਮ ਦੀ ਦਾਤ ਸਾਨੂੰ ਕਿਸ ਨੇ ਦੇਣੀ ਹੈ? ਇਹ ਤਾਂ ਸਾਨੂੰ ਸੰਗਤ ਦੇ ਵਿੱਚ ਬੈਠ ਕੇ, ਗੁਰਮੁਖਾਂ ਦੀ ਸੰਗਤ ਦੇ ਵਿੱਚ ਬੈਠ ਕੇ ਹੀ ਪਤਾ ਚੱਲੇਗਾ। ਜਦੋਂ ਆਪਾਂ ਆਪ ਮੁਹਾਰੇ ਤੁਰੇ ਫਿਰਦੇ ਹਾਂ, ਫਿਰ ਸਾਨੂੰ ਕੋਈ ਨਹੀਂ ਸਮਝਾਉਂਦਾ। ਹੁਣ ਆਪਾਂ ਉਸ ਦਰ ਤੇ ਜਾਂਦੇ ਨਹੀਂ, ਬਹਿੰਦੇ ਨਹੀਂ, ਪਛਾਣ ਨਹੀਂ ਕਰਦੇ। ਗਲਤੀ ਕਿਸ ਦੀ ਹੈ? ਗਲਤੀ ਸਾਡੇ ਮਨ ਦੀ ਹੈ, ਜੋ ਹਜੇ ਵੀ ਪੰਜਾਂ ਦੇ ਮਗਰ ਲੱਗਾ ਹੈ। ਪੰਜ ਇਸ ਨੂੰ ਵਿਸ਼ੇ ਵਿਕਾਰਾਂ ਦੇ ਵਿੱਚ ਭਰਮਾਈ ਫਿਰਦੇ ਨੇ। ਜਿਉਂ ਹੀ ਮਾਇਆ ਦਾ ਨਸ਼ਾ ਉਤਰਨ ਲੱਗਦਾ, ਇਹ ਹੋਰ ਚੜ੍ਹਾ ਦਿੰਦੇ ਨੇ। ਗਲਤੀਆਂ ਸਾਡੇ ਵਿੱਚ ਨੇ। ਜੋ ਆਪਣੇ ਵਰਗੇ ਮਨਮੁਖ ਜੀਵ ਹੁੰਦੇ ਨੇ, ਉਹਨਾਂ ਦੀਆਂ ਦੋਸਤੀਆਂ ਯਾਰੀਆਂ ਵੀ ਮਨਮੁਖ ਜੀਵਾਂ ਦੇ ਨਾਲ ਮਾਲਕ ਰੱਖਦੇ ਨੇ। ਜੋ ਨਾਮ ਅਭਿਆਸੀ ਹੁੰਦੇ ਨੇ, ਮਾਲਕ ਨੂੰ ਯਾਦ ਕਰਦੇ ਨੇ, ਉਹਨਾਂ ਦੀਆਂ ਦੋਸਤੀਆਂ ਸੰਤ ਮਹਾਂਪੁਰਸ਼ਾਂ ਦੇ ਨਾਲ ਹੁੰਦੀਆਂ ਨੇ, ਅਭਿਆਸੀਆਂ ਦੇ ਨਾਲ ਹੀ ਹੁੰਦੀਆਂ ਨੇ, ਜੋ ਹਰ ਸਮੇਂ ਵਿਚਾਰ ਮਾਲਕ ਦੀ ਕਰਦੇ ਨੇ। ਫਿਰ ਮਨ ਤਾਂ ਆਪੇ ਜੁੜੇਗਾ। ਹੁਣ ਨਾਮ ਅਭਿਆਸੀ ਨਾਮ ਦੀ ਦਾਤ ਮੰਗਦਾ, ਇਹ ਸਾਡੀ ਮੰਗ ਦੇ ਉੱਤੇ ਚੀਜ਼ ਖੜ੍ਹੀ ਆ। ਮੰਗਾਂਗੇ ਤਾਂ ਮਿਲੇਗੀ। ਜਿਹੋ ਜਿਹੀ ਆਪਾਂ ਮੰਗ ਕਰਾਂਗੇ, ਜਿਹੋ ਜਿਹੇ ਆਪਣੇ ਮਨ ਦੇ ਵਿਚਾਰ ਹੋਣਗੇ, ਮਾਲਕ ਸਾਡਾ ਜੀਵਨ ਵੀ ਇਹੋ ਜਿਹਾ ਹੀ ਰੱਖਦੇ ਨੇ। ਮਹਾਰਾਜ ਕਹਿੰਦੇ ਨੇ, ਗੁਰਮੁਖਾਂ ਦੇ ਨਾਲ ਤੂੰ ਦੋਸਤੀ ਕਰ, ਫਿਰ ਤੂੰ ਸਤਿਗੁਰ ਦੇ ਨਾਲ ਆਪਣਾ ਚਿੱਤ ਲਾ, ਫਿਰ ਹੀ ਤੂੰ ਤ੍ਰੈਗੁਣ ਮਾਇਆ ਦੇ ਇਹਨਾਂ ਨੌ ਦੁਆਰਾਂ ਨੂੰ ਛੱਡ ਕੇ ਉਹ ਜੋ ਸੂਖਮ ਦਰ ਹੈ ਉੱਥੇ ਜਾ ਕੇ ਬੈਠੇਗਾ। ਸਰੀਰ ਪਿੱਛੇ ਰਹਿ ਜਾਏਗਾ, ਮਨ ਉੱਪਰ ਜਾਵੇਗਾ। ਮਨ ਉੱਪਰ ਜਾਵੇਗਾ ਤੇ ਅਨਹਦ ਸ਼ਬਦਾਂ ਨੂੰ ਸੁਣਦੇ ਸੁਣਦੇ ਉਹਦੇ ਵਿੱਚ ਸਮਾ ਜਾਵੇਗਾ। ਕਿਵੇਂ ਜਾਣਾ ਹੈ ਉੱਪਰ? ਆਓ ਅਭਿਆਸ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।